ਤੇ ਡੱਲੇਵਾਲ ਸਾਹਿਬ ਦੀ ਖਬਰ ਲੈਣ ਆਏ ਨੇ। ਇੱਧਰ ਦਲਜੀਤ ਮੋਦੀ ਸਾਹਿਬ ਨੂੰ ਗਾਣੇ ਸੁਣਾ ਰਿਹਾ ਤੇ ਮੋਦੀ ਸਾਹਿਬ ਕਿੱਦਾਂ ਥਈਆ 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 ਥਈਆ। ਵੀ ਦਲਜੀਤ ਜ਼ਰੂਰ ਆਊਗਾ, ਡੱਲੇਵਾਲ ਸਾਹਿਬ ਦੀ ਖਬਰ ਲੈਣ ਜ਼ਰੂਰ ਸੁਣੂਗਾ, ਜ਼ਰੂਰ ਹੱਕ 'ਚ ਆਊਗਾ। ਤੇ ਕਿਸਾਨਾਂ ਦੇ ਹੱਕ 'ਚ ਗੱਲ ਕਰਨੀ ਚਾਹੀਦੀ, ਉੱਥੇ ਜਾ ਕੇ ਥਈਆ ਥਈਆ ਤੇ ਤੇ ਥਈਆ ਥਈਆ ਵੀ ਸਾਡੇ ਹੱਕਾਂ ਲਈ ਗੱਲ ਕਰੂਗਾ। ਇਹ ਤਾਂ ਉੱਥੇ ਮੋਦੀ ਜੀ ਨੂੰ ਗਾਣੇ ਸੁਣਾਉਣ ਲੱਗਿਆ, ਮੋਦੀ ਜੀ ਢੋਲਕੀ ਦਾ ਦਿੰਗ ਦਾ ਦਿੰਗ ਦਾ ਦਿੰਗ ਦਾ।
ਵੀ ਉਹ ਮੇਰੇ ਪੰਜਾਬ ਦੇ ਲੋਕ ਉੱਥੇ ਰੁਲ ਰਹੇ ਆ, ਧੱਕੇ ਖਾ ਰਹੇ ਆ। ਕੋਈ ਸ਼ੌਂਕ ਨਾਲ ਤਾਂ ਇੱਥੇ ਨਵਾਂ ਸਾਲ ਦੇ ਵਿੱਚ ਬੈਠੇ ਮਨਾ ਰਹੇ, ਸ਼ੌਂਕ ਨਾਲ ਤਾਂ ਨਹੀਂ ਕੋਈ ਬੈਠੇ।
ਐਦਾਂ ਲੱਗਦਾ ਹੋਊਗਾ ਕਿਸੇ ਨੇ ਕਹਿਤਾ ਹੋਣਾ ਵੀ ਤੂੰ ਹੁਣ ਕਿਸਾਨਾਂ ਕੰਨੀ ਨਾ ਜਾ, ਜੇ ਕਿਸਾਨਾਂ ਕੰਨੀ ਜਾਊਗਾ ਫਿਰ ਕਾਰਵਾਈ ਕਰੀ ਜਾਊਗੀ।
ਅਗਰ ਉਹ ਸਾਡੀ ਜਾ ਕੇ ਉੱਥੇ ਗੱਲ ਕਰੂਗਾ, ਆਵਾਜ਼ ਚੱਕੂਗਾ, ਤਾਂ ਜ਼ਰੂਰ ਆਵਾਜ਼ ਚੱਕੇ ਤੋਂ ਕੋਈ ਤਾਂ ਮਸਲਾ ਹੱਲ ਹੁੰਦਾ ਹੀ ਆ।
ਹੂੰ
ਆਵਾਜ਼ ਪੰਜਾਬ ਤੋਂ ਹੀ ਤਾਂ ਉਹਨੇ ਸ਼ੁਰੂਆਤ ਕੀਤੀ ਆ ਨਾ, ਪੰਜਾਬੀਆਂ ਨੇ ਹੀ ਉਹਨੂੰ ਤਾਂ ਚੱਕਿਆ ਆ।
ਜੀ।
ਤਾਂ ਜੇ ਉਹਨੇ ਕੀਤੀ ਆ, ਬਹੁਤ ਚੰਗੀ ਗੱਲ ਆ, ਹੁਣ ਵੀ ਕਰਨੀ ਚਾਹੀਦੀ ਆ। ਹੁਣ ਵੀ ਅਸੀਂ ਉਹਦੇ ਤੋਂ ਉਮੀਦ ਲਾ ਕੇ ਬੈਠੇ ਆ ਅੱਜ ਵੀ।
ਜਦੋਂ ਬੰਦੇ ਦੀ ਚੜ੍ਹਾਈ ਹੋ ਜਾਵੇ, ਇੱਕ ਲੱਖ ਤੋਂ ਗੁੱਡੀ ਹੋ ਜਾਵੇ, ਹੌਲੀ ਹੌਲੀ ਗਿਰਦੀ ਹੁੰਦੀ ਆ।
ਮੋਦੀ ਨੂੰ ਗੱਲ ਕਰਨੀ ਚਾਹੀਦੀ ਸੀ ਉਹਦੇ ਨਾਲ, ਮੋਦੀ ਨਾਲ, ਵੀ ਭਾਈ ਉਹਦਾ ਹੱਲ ਕਰੋ ਕੋਈ। ਔਰ ਜਿਹੜੇ ਦੂਏ ਬੈਠੇ ਨੇ ਵਿਰੋਧੀ ਪਾਰਟੀਆਂ, ਉਹਨਾਂ ਨੂੰ ਵੀ ਕਿਹਾ ਸਾਰਿਆਂ ਨੂੰ ਵੀ ਭਾਈ ਜ਼ਰੂਰ ਇਹਦਾ ਹੱਲ ਕਰੋ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਆਪਣੇ ਦਿਲਜੀਤ ਦੋਸਾਂਝ ਨੇ, ਵਰਲਡ ਲੈਵਲ ਦੇ ਸੁਪਰਸਟਾਰ ਨੇ, ਉਹ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਮਿਲ ਕੇ ਆਏ ਨੇ, ਉੱਥੇ ਉਹਨਾਂ ਨੂੰ ਗਾਣੇ ਸੁਣਾਏ ਨੇ, ਜੱਫੀਆਂ ਪਾਈਆਂ ਨੇ?
ਚਲੋ ਗਾਣੇ ਸੁਣਾਉਣ, ਜੱਫੀਆਂ ਪਾਉਣ, ਪ੍ਰਧਾਨ ਮੰਤਰੀ ਜੀ ਨੂੰ ਮਿਲਣ, ਹੈ ਤਾਂ ਦਲਜੀਤ ਵੀ ਸਾਡਾ ਤਾਂ ਪ੍ਰਧਾਨ ਮੰਤਰੀ ਵੀ ਸਾਡਾ, ਲੇਕਿਨ ਸਾਡੀ ਗੱਲ ਤਾਂ ਕਰਨੀ ਚਾਹੀਦੀ ਹੈ ਦਲਜੀਤ ਨੂੰ।
ਹੂੰ
ਪੰਜਾਬ ਦਾ ਪੁੱਤ ਆ, ਪ੍ਰਧਾਨ ਮੰਤਰੀ ਜੀ ਦੇ ਕੋਲੇ ਗਿਆ ਆ, ਗੱਲ ਕਰਦਾ ਵੀ ਆ ਮੇਰੇ ਪੰਜਾਬ ਦੇ ਲੋਕ ਆ ਜੀ, ਹੋਰ ਸਟੇਟਾਂ ਦੇ ਲਾਗੇ ਬੰਨੇ, ਅਸੀਂ ਰਾਜਸਥਾਨ ਦੇ ਰਹਿਣ ਵਾਲੇ ਆ, ਰਾਜਸਥਾਨ ਚੋਂ ਆਏ ਆ, ਇੱਥੇ ਬੈਠੇ ਆ, ਚਾਰ ਪੰਜ ਸਟੇਟਾਂ ਦੇ ਬੈਠੇ ਲੋਕ, ਕਮ ਸੇ ਕਮ ਗੱਲ ਤਾਂ ਉਹਨਾਂ ਦਾ ਕਰਨ ਦਾ ਫਰਜ਼ ਆ।
ਹੂੰ ਜੀ। ਹੂੰ
ਉਹ ਪੰਜਾਬੀ ਹੋਣ ਦੇ ਨਾਤੇ ਵੀ ਉਹ ਮੇਰੇ ਪੰਜਾਬ ਦੇ ਲੋਕ ਉੱਥੇ ਰੁਲ ਰਹੇ ਆ, ਧੱਕੇ ਖਾ ਰਹੇ ਆ। ਕੋਈ ਸ਼ੌਂਕ ਨਾਲ ਤਾਂ ਇੱਥੇ ਨਵਾਂ ਸਾਲ ਦੇ ਵਿੱਚ ਬੈਠੇ ਮਨਾ ਰਹੇ, ਸ਼ੌਂਕ ਨਾਲ ਤਾਂ ਨਹੀਂ ਕੋਈ ਬੈਠੇ।
ਹੂੰ ਨਾਰਾਜ਼ਗੀ ਹੈ?
ਹਰ ਇੱਕ ਦਾ ਜੀ ਕਰਦਾ ਆਪਦੇ ਘਰ ਹੋਈਏ। ਬਿਲਕੁਲ ਨਾਰਾਜ਼ਗੀ ਉਹਦੇ ਨਾਲ ਇਹ ਗਿਲਾ ਆ, ਨਾਰਾਜ਼ਗੀ ਨਹੀਂ ਗਿਲਾ ਆ ਪੰਜਾਬ ਦਾ ਭਰਾ ਹੋਣ ਦੇ ਨਾਤੇ ਵੀ ਉਹਨੇ ਕਿਉਂ ਨਹੀਂ ਗੱਲ ਕਰੀ, ਕਰਦਾ ਉੱਥੇ ਸਾਡੀ।
ਹੂੰ ਦੂਜੇ ਪਾਸੇ ਬੱਬੂ ਮਾਨ ਲਗਾਤਾਰ ਬਾਰਡਰ ਤੇ ਆ ਰਹੇ ਨੇ।
ਬਿਲਕੁਲ ਬੱਬੂ ਮਾਨ ਆ ਰਿਹਾ ਆ, ਕੱਲ ਫਲ ਫਰੂਟ ਲਿਆਇਆ, ਵੰਡ ਕੇ ਗਿਆ, ਹਾਅ ਦਾ ਨਾਅਰਾ ਮਾਰਿਆ। ਇਹ ਤਾਂ ਜਿਵੇਂ ਸਾਹਿਬਜ਼ਾਦਿਆਂ ਦੇ ਟਾਈਮ ਹਾਅ ਦਾ ਨਾਅਰਾ ਮਾਰਿਆ ਸੀ ਸ਼ੇਰ ਮੁਹੰਮਦ ਨੇ, ਉਹ ਅੱਜ ਤੱਕ ਯਾਦ ਰੱਖਿਆ ਜਾਂਦਾ ਨਾ।
ਹੂੰ
ਇਹਦੇ 'ਚ ਵੀ ਜਿਹੜਾ ਹਾਅ ਦਾ ਨਾਅਰਾ ਮਾਰੂਗਾ ਉਹ ਯਾਦ ਰੱਖਿਆ ਜਾਊਗਾ, ਤੇ ਜਿਹੜਾ ਨਾ ਮਾਰੂਗਾ ਉਹ ਵੀ ਯਾਦ ਰੱਖਿਆ ਜਾਊਗਾ, ਇਹ ਇਤਿਹਾਸ ਲਿਖਿਆ ਜਾਣਾ।
ਦੋ ਹਜ਼ਾਰ ਵੀਹ ਦੇ ਵਿੱਚ ਵੀ ਕਿਸਾਨਾਂ ਦੀ ਦਲਜੀਤ ਨੇ ਮਦਦ ਕੀਤੀ ਸੀਗੀ, ਇੱਕ ਕਰੋੜ ਰੁਪਏ ਦੀ ਰਾਸ਼ੀ ਦਿੱਤੀ ਸੀ, ਧਨ ਰਾਸ਼ੀ ਕਿਸਾਨਾਂ ਨੂੰ ਗਰਮ ਅ, ਕੱਪੜਿਆਂ ਵਾਸਤੇ ਉਹਨਾਂ ਨੂੰ।
ਹਾਂਜੀ,
ਪਰ ਹੁਣ ਕਿਉਂ ਨਹੀਂ ਸਾਹਮਣੇ ਆ ਰਹੇ? ਕੀ ਲੱਗਦਾ ਤੁਹਾਨੂੰ, ਹੁਣ ਕਿਉਂ ਨਹੀਂ ਸਪੋਰਟ ਕਰ ਰਹੇ?
ਦੇਖੋ ਜੀ, ਉਹਦੇ 'ਚ ਉਹਨੇ ਦਿੱਤੀ ਸੀ, ਉਹਨੂੰ ਸਾਡਾ ਭਰਾ ਆ, ਭਰਾ ਹੋਣ ਦੇ ਨਾਤੇ ਅਸੀਂ ਪੰਜਾਬ ਤੋਂ ਹੀ ਤਾਂ ਉਹਨੇ ਸ਼ੁਰੂਆਤ ਕੀਤੀ ਆ ਨਾ, ਪੰਜਾਬੀਆਂ ਨੇ ਹੀ ਉਹਨੂੰ ਤਾਂ ਚੱਕਿਆ ਆ।
ਜੀ।
ਤਾਂ ਜੇ ਉਹਨੇ ਕੀਤੀ ਆ, ਬਹੁਤ ਚੰਗੀ ਗੱਲ ਆ, ਹੁਣ ਵੀ ਕਰਨੀ ਚਾਹੀਦੀ ਆ। ਹੁਣ ਵੀ ਅਸੀਂ ਉਹਦੇ ਤੇ ਉਮੀਦ ਲਾ ਕੇ ਬੈਠੇ ਆ ਅੱਜ ਵੀ ਵੀ ਕਰੋ ਸਿੰਘੂ ਤੇ ਇੱਥੇ ਆਓ, ਸ਼ੰਭੂ ਬਾਰਡਰ ਤੇ ਆਓ, Khanauri Border ਆਓ।
ਹੂੰ ਤੁਹਾਨੂੰ ਲੱਗਦਾ ਜੇ ਉਹ ਅ, ਨਰਿੰਦਰ ਮੋਦੀ ਲਵੇ ਗੱਲ ਕਰਦੇ ਕਿਸਾਨਾਂ ਦੀ, ਕੋਈ ਹੱਲ ਨਿਕਲ ਸਕਦਾ ਸੀ?
ਦੇਖੋ ਜੀ, ਏਡਾ ਵੱਡਾ ਉਹਦੀ ਸੁਣੀ ਜਾ ਰਹੀ ਆ ਗੱਲ, ਪ੍ਰਧਾਨ ਮੰਤਰੀ ਜੀ ਉਹਦੇ ਨਾਲ ਮਿਲ ਰਹੇ ਆ।
ਜੀ।
ਕੋਈ ਇੱਥੇ ਅਸੀਂ ਤਾਂ ਪ੍ਰਧਾਨ ਮੰਤਰੀ ਜੀ ਦੀਆਂ ਮਿੰਨਤਾਂ ਕਰ ਰਹੇ ਆ ਤੇ ਉਹਨੂੰ ਪ੍ਰਧਾਨ ਮੰਤਰੀ ਜੀ ਬੁਲਾ ਕੇ ਮਿਲ ਰਹੇ ਆ, ਉਹਦਾ ਤਾਂ ਸਾਡਾ ਕੋਈ ਫਰਕ ਆ ਤਾਂ ਹੀ ਆ ਨਾ।
ਹੂੰ
ਅਗਰ ਉਹ ਸਾਡੀ ਜਾ ਕੇ ਉੱਥੇ ਗੱਲ ਕਰੂਗਾ, ਆਵਾਜ਼ ਚੱਕੂਗਾ, ਤਾਂ ਜ਼ਰੂਰ ਆਵਾਜ਼ ਚੱਕੇ ਤੋਂ ਕੋਈ ਤਾਂ ਮਸਲਾ ਹੱਲ ਹੁੰਦਾ ਹੀ, ਆਵਾਜ਼ ਗੱਲ ਕਰੇ ਤੋਂ ਹੀ ਮਸਲਾ ਤਾਂ ਹੱਲ ਹੁੰਦਾ।
ਬਿਲਕੁਲ। ਹੂੰ ਬਿਲਕੁਲ।
ਜੇ ਉਹ ਕਰਦਾ ਤਾਂ ਜ਼ਰੂਰ ਹੋਵੇ।
ਠੀਕ।
ਯਾਰ ਅੱਜ ਵੀ ਕਰੇ, ਅਸੀਂ ਚਾਹੁੰਦੇ ਆ, ਅਸੀਂ ਤਾਂ ਬਹੁਤ ਸਭ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਦੋਸਾਂਝ ਸਾਹਿਬ ਆਵੇ, ਸਾਨੂੰ ਮਿਲੇ, ਸਾਡੀ ਗੱਲ ਕਰੇ, ਅੱਗੇ ਲੱਗੇ, ਸਾਡਾ ਭਰਾ ਆ, ਕੋਈ ਗੱਲ ਨਹੀਂ, ਨਾਰਾਜ਼ਗੀ ਨਹੀਂ, ਗਿਲਾ ਆ ਉਹਦੇ ਨਾਲ ਵੀ ਤੂੰ ਕਿਉਂ ਨਹੀਂ ਗੱਲ ਕਰੀ।
ਹੂੰ ਹੂੰ ਜੀ। ਠੀਕ ਠੀਕ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਹੰਸਾ ਜੀ।
ਜਸਪਾਲ ਹੰਸ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਵਰਲਡ ਲੈਵਲ ਦੇ ਸੁਪਰਸਟਾਰ ਦਲਜੀਤ ਦੋਸਾਂਝ ਜਿਹੜੇ ਹੈਗੇ ਨੇ, ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਮਿਲ ਕੇ ਆਏ ਨੇ, ਪਰ ਉੱਥੇ ਕਿਸਾਨਾਂ ਪੱਖੀ ਕੋਈ ਗੱਲ ਨਹੀਂ ਰੱਖੀ ਉਹਨਾਂ ਨੇ?
ਤੇ ਮੋਦੀ ਵੀ ਹੁਣ ਮੈਨੂੰ ਲੱਗਦਾ ਪੰਜਾਬੀ ਗਾਣਿਆਂ ਦਾ ਸ਼ੌਕੀਨ ਹੋ ਗਿਆ ਤੇ ਮੋਦੀ ਧੀਆਂ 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 ਢੋਲਕੀ ਵਜਾਉਂਦਾ ਸੀ, ਦਲਜੀਤ ਗਾਣੇ ਗਾਉਂਦਾ ਸੀ। ਇਹ ਮੈਨੂੰ ਲੋਕਾਂ ਦਾ ਸਮਝ ਨਹੀਂ ਆਉਂਦਾ ਕਲਾਕਾਰਾਂ ਦੇ। ਤੇ ਬੱਬੂ ਮਾਨ ਆਇਆ ਦਿੱਲੀ ਤੇ ਡੱਲੇਵਾਲ ਸਾਹਿਬ ਦੀ ਖਬਰ ਲੈ ਕੇ ਗਏ ਨੇ, ਦਲਜੀਤ ਉਰੇ ਨਹੀਂ ਆ ਸਕਦਾ ਸੀ, ਮੋਦੀ ਕੋਲ ਜਾਣਾ ਜ਼ਰੂਰੀ। ਜੇ ਗਿਆ ਵੀ ਸੀ ਤੇ ਸਾਡੇ ਹੱਕ ਦੀ ਗੱਲ ਕਰਦਾ, ਕਿਸਾਨਾਂ ਦੀ ਗੱਲ ਕਰਦਾ, ਮਜ਼ਦੂਰਾਂ ਦੀ ਗੱਲ ਕਰਦਾ, ਜਿਹੜੇ ਨਰੇਗਾ 'ਚ ਕੰਮ ਕਰਦੇ ਨੇ ਉਹਨਾਂ ਦੀ ਗੱਲ ਕਰਦਾ। ਤੇ ਮੋਦੀ ਨੂੰ ਵੀ ਸ਼ੌਂਕ ਹੋ ਗਿਆ ਪੰਜਾਬੀ ਗਾਣੇ ਸੁਣਨ ਦਾ। ਤੇ ਇਹ ਗੱਲ ਆ, ਜਦੋਂ ਬੰਦੇ ਦੀ ਚੜ੍ਹਾਈ ਹੋ ਜਾਵੇ, ਇੱਕ ਲੱਖ ਤੋਂ ਗੁੱਡੀ ਹੋ ਜਾਵੇ, ਹੌਲੀ ਹੌਲੀ ਗਿਰਦੀ ਹੁੰਦੀ ਆ। ਮਿੱਤਰੋ, ਇਹ ਕਿਸਾਨਾਂ ਦੇ ਸਿਰ ਤੇ ਕਲਾਕਾਰ ਬਣਦਾ ਦਲਜੀਤ ਨੇ। ਸਾਡੀ ਜੇ ਗਿਆ ਤੀ ਤੇ ਮੋਦੀ ਨਾਲ ਹੱਥ ਮਿਲਾਇਆ, ਦੋ ਵਾਰੀ ਪੈਰੀ ਹੱਥ ਲਾਇਆ, ਜੇ ਗਿਆ ਤੇ ਸਾਡੀ ਹੱਕ ਦੀ ਗੱਲ ਕਰਦਾ, ਕਿਸਾਨਾਂ ਦੇ ਹੱਕ ਦੀ ਗੱਲ ਕਰਦਾ। ਉੱਥੇ ਮੋਦੀ ਵੀ ਢੋਲਕੀ ਵਜਾਉਂਦਾ, ਦਨਾ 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 ਦਗੜ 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 ਦੰਗਾ।
ਹੂੰ ਸੋ ਕਿਸ ਤਰ੍ਹਾਂ ਦੇਖਦੇ ਹੋ ਅ, ਅ, ਦਲਜੀਤ ਦੋਸਾਂਝ ਜਿਹੜੇ ਹੈਗੇ ਨੇ, ਪਹਿਲਾਂ ਵੀ ਉਹਨਾਂ ਨੇ ਕਿਸਾਨੀ ਖਾਤਰ ਕਾਫੀ ਵੱਡੀ ਡੋਨੇਸ਼ਨ ਅਮਾਉਂਟ ਦਿੱਤੀ ਸੀਗੀ, ਅ, ਦੋ ਹਜ਼ਾਰ ਵੀਹ ਦੇ ਵਿੱਚ ਇੱਕ ਕਰੋੜ ਰੁਪਏ ਦੀ ਰਾਸ਼ੀ ਦਿੱਤੀ ਸੀ, ਪਰ ਹੁਣ ਤੁਹਾਨੂੰ ਕੀ ਲੱਗ ਰਿਹਾ ਉਹ ਕਿਸਾਨਾਂ ਦੀ ਸਪੋਰਟ 'ਚ ਕਿਉਂ ਨਹੀਂ ਆ ਰਹੇ ਇੱਥੇ?
ਹਾਂਜੀ ਹਾਂਜੀ, ਮੈਨੂੰ ਲੱਗਦਾ ਜਾਂ ਤਾਂ ਦਲਜੀਤ ਨੂੰ ਐਦਾਂ ਲੱਗਦਾ ਹੋਊਗਾ ਕਿਸੇ ਨੇ ਕਹਿਤਾ ਹੋਣਾ ਵੀ ਤੂੰ ਹੁਣ ਕਿਸਾਨਾਂ ਕੰਨੀ ਨਾ ਜਾ, ਜੇ ਕਿਸਾਨਾਂ ਕੰਨੀ ਜਾਊਗਾ ਫਿਰ ਕਾਰਵਾਈ ਕਰੀ ਜਾਊਗੀ।
ਹੂੰ ਬੱਬੂ ਮਾਨ ਵੀ ਤਾਂ ਆ ਰਹੇ ਨੇ ਇੱਥੇ।
ਤੇ ਜੇ ਬੱਬੂ ਮਾਨ ਆ, ਉਹ ਜੱਟ ਸੌਦਾ ਜੀ, ਉਹ ਜੱਟ ਗੱਭਰੂ ਆ, ਉਹ ਮੈਨੂੰ ਵੀ ਮਿਲ ਕੇ ਗਿਆ, ਕਹਿੰਦਾ ਜਸਪਾਲ ਹੰਸ ਪਿੰਡ ਹਰਿਓਂ ਵਾਲਿਆਂ ਵਾਲਾ ਕਿਵੇਂ ਆ, ਚੜ੍ਹਦੀ ਕਲਾ, ਪਹਿਰੇ ਲੱਗਦੇ ਨੇ ਫੁੱਲ। ਤੇ ਗੱਲ ਕੀਤੀ ਉਹਨਾਂ ਨੇ, ਮੇਰੇ ਨਾਲ ਵੀ ਕੀਤੀ ਆ, ਮੇਰੇ ਨਾਲ ਫੋਟੋ ਸਨੈਪ ਵੀ ਕਰਾਈ ਆ।
ਕਿਵੇਂ ਲੱਗਿਆ ਸੁਭਾਅ?
ਮੈਨੂੰ ਸੁਭਾਅ ਉਹਨਾਂ ਦਾ ਐਨ ਐਨ ਵਧੀਆ ਲੱਗਿਆ, ਫੱਕਰ ਜਿਹਾ ਸੁਭਾਅ ਚੱਕੀ ਫਿਰਦੇ ਨੇ ਬੱਬੂ ਮਾਨ। ਮੈਂ ਇਸ ਕਰਕੇ ਉਹਨਾਂ ਦੇ ਗਾਣਿਆਂ ਦਾ ਵੀ ਇਸ਼ਕ ਲੱਗਿਆ ਹੋਇਆ, ਉਹਨਾਂ ਦੇ ਗਾਣੇ ਸੁਣਦਾ ਰਹਿਣਾ। ਰਾਤਾਂ ਨੂੰ ਆਇਆ ਕਰ ਪਿੰਡ ਪਹਿਰਾ ਲੱਗਦਾ, ਇਦਾਂ ਦੇ ਗਾਣੇ ਮੈਂ ਬੜੇ ਸੁਣਦਾ ਉਹਨਾਂ ਦੇ ਗੀਤ।
ਜੀ। ਸੋ ਕਿਸ ਤਰ੍ਹਾਂ ਦੇਖਦੇ ਹੋ, ਅਠੱਤੀਵਾਂ ਦਿਨ ਹੋ ਚੁੱਕੇ ਆ, ਡੱਲੇਵਾਲ ਸਾਹਿਬ ਡੱਲੇਵਾਲ ਸਾਹਿਬ ਜਿਹੜੇ ਹੈਗੇ ਨੇ ਲਗਾਤਾਰ ਮਰਨ ਵਰਤ ਤੇ ਬੈਠੇ ਨੇ, ਸਿਹਤ ਨਾਜ਼ੁਕ ਹੋ ਰਹੀ ਹੈ, ਕੇਂਦਰ ਨਾਲ ਕੋਈ ਮੀਟਿੰਗ ਨਹੀਂ ਹੋ ਪਾ ਰਹੀ ਕਿਸੇ ਹਿਸਾਬ ਨਾਲ, ਤੁਹਾਨੂੰ ਲੱਗਦਾ ਵੀ ਉਹਨਾਂ ਦੀ ਜਿਹੜੀ ਜਾਨ ਹੈ ਖਤਰੇ 'ਚ ਹੈ?
ਬਿਲਕੁਲ ਬਿਲਕੁਲ ਜੀ, ਜੇ ਜਿਵੇਂ ਕੇਂਦਰ ਸਰਕਾਰ ਸਾਡੇ ਨਾਲ ਗੱਲ ਨਹੀਂ ਕਰਦੀ ਤੇ ਇਹ ਗੱਲਾਂ ਜਿਹੜੇ ਢੁੱਕਣੀਆਂ ਨੇ, ਸਰਕਾਰਾਂ ਤੇ ਢੁੱਕਣੀਆਂ ਨੇ।
ਹੂੰ
ਤੇ ਜੇ ਸਾਡੇ ਨਾਲ ਗੱਲਬਾਤ ਕਰਨਗੇ, ਮਜ਼ਦੂਰ ਤੇ ਕਿਸਾਨਾਂ ਨਾਲ ਗੱਲਬਾਤ, ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰਨਗੇ, ਅਸੀਂ ਆਪਣੇ ਆਗੂ ਨੂੰ ਐਨ ਸਿਹਤਮੰਦ ਰੱਖਾਂਗੇ। ਤੇ ਜਦੋਂ ਕੋਈ ਗੱਲਬਾਤ ਨਹੀਂ ਹੋਣੀ, ਫਿਰ ਤਾਂ ਇਹੀ ਮਤਲਬ ਹੋਣਾ ਵੀ ਕਦੋਂ ਭੋਗ ਪੈ ਜਾਵੇ, ਕਦੋਂ ਭੋਗ ਪੈ ਜਾਵੇ।
ਹੂੰ ਜੀ।
ਤੇ ਇਹ ਸਰਕਾਰਾਂ ਨੂੰ ਵੀ ਹੁੰਦਾ ਸਾਡੀ ਗੱਲ ਮੰਨ ਲੈਣ। ਕੀ ਗੱਲ ਆ, ਪੰਜਾਬ ਪੂਰੇ ਭਾਰਤ ਦੇ ਵਿੱਚ ਕਿਸਾਨ ਨੇ ਉਹ ਸੜਕਾਂ ਤੇ ਆਏ ਬੈਠੇ ਨੇ, ਮਜ਼ਦੂਰ ਉਹ ਸੜਕਾਂ ਤੇ ਆਏ ਬੈਠੇ ਨੇ, ਤੇ ਸਾਡੀ ਗੱਲਬਾਤ ਸੁਣਨੀ ਚਾਹੀਦੀ ਆ। ਤੇ ਮੈਂ ਇੱਕ ਮਜ਼ਦੂਰ ਦਾ ਪੁੱਤ ਪਿੰਡ ਹਰਿਓਂ ਕਲਾਂ ਜ਼ਿਲ੍ਹਾ ਲੁਧਿਆਣੇ ਤੋਂ ਆਇਆ ਹੋਇਆ।
ਜੀ।
ਤੇ ਮੈਂ ਜਦੋਂ ਸੰਭੂ ਬਾਰਡਰ ਤੇ, ਕੁੰਡਲੀ ਬਾਰਡਰ ਤੇ ਮੈਨੂੰ ਡੱਲੇਵਾਲ ਸਾਹਿਬ ਮਿਲੇ, ਉਹ ਕਹਿੰਦਾ ਬਾਈ ਪੁੱਤ ਪਹਿਰਾ ਲਾਉਣਾ?
ਹੂੰ
ਮੈਂ ਕਿਹਾ ਹਾਂਜੀ। ਕਹਿੰਦਾ ਨਾਲ ਨਾਲ ਰਹਿਣਾ ਪੁੱਤ, ਸਾਡੇ ਨਾਲ ਰਹਿਣਾ। ਮੈਂ ਜੱਦੇ ਹੀ ਉਹਨਾਂ ਦੇ ਨਾਲ ਆ, ਮਜ਼ਦੂਰ ਦਾ ਪੁੱਤ ਆ ਪਿੰਡ ਹਰਿਓਂ ਵਾਲਿਆਂ ਤੋਂ, ਤੇ ਨਾਲ ਦਾ ਮੈਂ ਜੱਦੇ ਹੀ ਨਾਲ ਉਹਨਾਂ ਦੇ ਨਾਲ ਜੁੜਿਆ ਹੋਇਆ।
ਹੂੰ ਜੀ। ਜੀ। ਸੋ ਮੰਗਾਂ ਪੂਰੀਆਂ ਹੋਣੀ ਚਾਹੀਦੀਆਂ ਨੇ ਕਿਸਾਨਾਂ ਦੀ ਤੁਹਾਡੇ ਸਾਹਮਣੇ?
ਬਿਲਕੁਲ ਮੰਗਾਂ ਹੋਣੀਆਂ ਚਾਹੀਦੀਆਂ ਸੀ, ਘਰ ਜਾਣ ਜੋਗੇ ਹੋਈਏ।
ਜੀ
ਦਲਜੀਤ ਨੂੰ ਵੀ ਇਹ ਬੇਨਤੀ ਸੀ ਵੀ ਤੂੰ ਜਾ ਕੇ ਸਾਡੀ ਗੱਲ ਕਰਦਾ, ਗੱਲ ਕਰਨੀ ਚਾਹੀਦੀ ਸੀ, ਸਾਡੇ ਹੱਕ ਦੀ ਗੱਲ ਕਰਦਾ, ਉਹ ਕਰਨੀ ਚਾਹੀਦੀ ਸੀ।
ਜੀ। ਜਿਹੜੇ ਦਿਲਜੀਤ ਦੋਸਾਂਝ ਜਿਹੜੇ ਵਰਲਡ ਲੈਵਲ ਦੇ ਸੁਪਰਸਟਾਰ ਨੇ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲ ਕੇ ਆਉਂਦੇ ਨੇ, ਕਿਵੇਂ ਦੇਖਦੇ ਹੋ ਇਸ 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 ਨੂੰ?
ਵੀ ਦੇਖਦੇ ਤਾਂ ਆਏ ਆ, ਉਹ ਆਪ ਕਿਸਾਨਾਂ ਦੇ ਹੱਕ 'ਚ ਨਹੀਂ ਬੋਲਿਆ ਕੋਈ ਗੱਲ ਉੱਥੇ। ਉਹ ਉਹ ਤੇ ਨਾਰਾਜ਼ਗੀਰੀ ਆ ਉਹਨੂੰ ਆਪਾਂ ਨੂੰ, ਉਹਦੇ ਨਾਲ ਪਾਉਂਦਾ ਜੱਫੀਆਂ ਮੋਦੀ ਨਾਲ।
ਹੂੰ ਥੋੜਾ ਅੱਛਾ ਜੀ। ਹੂੰ
ਮੋਦੀ ਕੋਲ ਉਹਦਾ ਹੱਕ ਬਣਦਾ ਸੀ ਆਪਣੀ ਗੱਲ ਕਰਨ ਦੀ ਕਿਸਾਨਾਂ ਦੀ, ਕਿਸਾਨਾਂ ਮਜ਼ਦੂਰਾਂ ਦੀ, ਠੀਕ ਹੈ ਕਿ ਨਹੀਂ?
ਹੂੰ
ਇਸ ਗੱਲ ਤੇ ਉਹਦੇ ਨਾਲ ਨਾਰਾਜ਼ ਆ ਆਪਾਂ।
ਨਾਰਾਜ਼ ਹੋ ਜੀ?
ਹਾਂ,
ਪਰ ਉਸਨੇ ਦੋ ਹਜ਼ਾਰ ਵੀਹ ਦੇ ਵਿੱਚ ਵੀ ਜਿਹੜਾ ਹੈਗਾ ਕਿਸਾਨਾਂ ਦੀ ਬਹੁਤ ਮਦਦ ਕੀਤੀ ਸੀ, ਇੱਕ ਕਰੋੜ ਰੁਪਏ ਦੀ ਰਾਸ਼ੀ ਦਿੱਤੀ ਸੀ, ਹੁਣ ਕਿਉਂ ਨਹੀਂ ਸਾਹਮਣੇ ਆ ਰਹੇ?
ਹੁਣ ਫਿਰ ਕਿਉਂ ਨਹੀਂ ਆਇਆ? ਕਿਉਂ ਗੱਲ ਕਰਨੀ ਚਾਹੀਦੀ ਤੇ ਉਹਨੂੰ ਪਤਾ ਤਾਂ ਹੈਗਾ ਵੀ ਪ੍ਰਧਾਨ ਜੀ ਬੈਠੇ ਨੇ ਮਰਨ ਵਰਤ ਤੇ, ਪਤਾ ਤਾਂ ਹੈਗਾ ਹੀ ਆ। ਉਹ ਮੋਦੀ ਨੂੰ ਗੱਲ ਕਰਨੀ ਚਾਹੀਦੀ ਤੇ ਉਹਦੇ ਨਾਲ, ਮੋਦੀ ਨਾਲ, ਵੀ ਉਹ ਭਾਈ ਉਹਦਾ ਹੱਲ ਕਰੋ ਕੁਝ ਨਾ
ਹੂੰ ਹੂੰ ਸੋ ਦੂਜੇ ਪਾਸੇ ਬੱਬੂ ਮਾਨ ਨੇ ਜਿਹੜੇ ਉਹ ਲਗਾਤਾਰ ਬਾਰਡਰ ਤੇ ਆ ਰਹੇ ਨੇ, ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਦੇ ਨੇ।
ਕਰੋ। ਉਹ ਪਾਉਂਦਾ ਜੱਫੀਆਂ, ਗਾਣੇ ਸੁਣਾਉਂਦਾ। ਹਾਂ, ਉਹ ਦੂਈ ਵਾਰ ਆਏ ਨੇ ਕੱਲ੍ਹ ਇੱਥੇ, ਫਲ ਫੁੱਲ ਵੀ ਬਹੁਤ ਵੰਡ ਕੇ ਗਏ ਨੇ। ਔਰ ਉਹਨੇ ਕਿਹਾ ਵੀ ਆ ਸਰਕਾਰ ਨੂੰ, ਔਰ ਜਿਹੜੇ ਦੂਏ ਬੈਠੇ ਨੇ ਵਿਰੋਧੀ ਪਾਰਟੀਆਂ, ਉਹਨਾਂ ਨੂੰ ਵੀ ਕਿਹਾ ਸਾਰਿਆਂ ਨੂੰ ਵੀ ਭਾਈ ਜ਼ਰੂਰ ਇਹਦਾ ਹੱਲ ਕਰੋ।
ਜੀ। ਸੋ ਨਾਰਾਜ਼ਗੀ ਹੈ ਜੀ ਦਲਜੀਤ ਨਾਲ?
ਦਲਜੀਤ ਨਾਲ ਪੂਰੀ ਨਾਰਾਜ਼ਗੀ ਹੈ। ਜੇ ਇੱਥੇ ਆਵੇ ਅਸੀਂ ਉਹਦੇ ਨਾਲ ਕੋਈ ਨਹੀਂ ਕਰਦੇ, ਉਹਦੇ ਨਾਲ ਫਿੱਟ ਫਿੱਟ ਲਾਣ ਦੇਵਾਂਗੇ ਉਹਨੂੰ ਪੂਰੀ।
ਪੰਜਾਬ ਦਾ ਪੁੱਤ ਆ, ਉਹਨੂੰ ਜਾ ਕੇ ਗੱਲ ਕਰਨੀ।